ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਗਿੱਦੜਾਂ ਵਾਲੀ।
ਕੀ ਮਸਲਾ ਕੀ ਸੀਗਾ ਜਿਹੜਾ ਇੱਕ ਛੋਟੇ ਹਾਥੀ ਨੂੰ ਅੱਗ ਲਾਈ ਗਈ ਹੈ, ਘਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਮਸਲਾ ਵੇਖੋ ਜੀ, ਕੋਈ ਦਿਨੇ ਨਾ ਮੇਰੇ ਨਾਲ ਹੀ ਸਾਡੇ ਗੁਆਂਢ ਰਹਿੰਦੇ ਨੇ, ਇਹਨਾਂ ਨਾਲ ਮੇਰਾ ਬੋਲ ਬੁਲਾਰਾ ਹੋਇਆ ਸੀ ਥੋੜਾ ਜਿਹਾ, ਐਵੇਂ ਬਹਿਸਬਾਜ਼ੀ ਹੋਈ, ਲੜਾਈ ਝਗੜਾ ਨਹੀਂ ਹੋਇਆ। ਤੇ ਇਹਨੇ ਮੈਨੂੰ ਚੈਲੰਜ ਕੀਤਾ ਸੀ ਭਈ ਮੈਂ ਤੈਨੂੰ ਵੇਖ ਲਾਂਗਾ, ਤੈਨੂੰ ਬੰਦਾ ਬਣਾਉਣਾ, ਤੈਨੂੰ ਬੜੇ ਦੁਖੀ ਕੀਤਾ ਹੋਇਆ, ਮੈਂ ਤੇਰੇ ਤੋਂ ਬੜਾ ਦੁਖੀ ਹਾਂ। ਚਲੋ ਮੈਂ ਤੇ ਇਸ ਗੱਲ ਨੂੰ ਕੋਈ ਸੀਰੀਅਸ ਨਹੀਂ ਲਿਆ, ਮੈਂ ਕਿਹਾ ਜਵਾਕ ਹੈਗਾ, ਚੱਲ ਕੀ ਹੈ। ਰਾਤ ਨੂੰ ਅਸੀਂ ਪਾਣੀ ਕੱਢਦੇ ਪਏ ਸੀ ਪਿੰਡ ਦਾ, ਨਿਕਾਸੀ ਦਾ, ਉਹਦੇ ਚ ਬਾਅਦ ਚ ਮੈਂ 10:30 ਵਜੇ ਆਇਆ ਤੇ ਗੱਡੀ ਬਾਹਰ ਹੀ ਰਹਿਣ ਤੀ ਖੜੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਗੇ ਵੀ ਗੱਡੀ ਬਾਹਰ ਖੜੀ ਰਹਿੰਦੀ ਹੈ। ਤੇ ਜਦੋਂ ਅਸੀਂ ਆ ਕੇ ਸੌਂ ਗਏ ਰੋਟੀ ਪਾਣੀ ਖਾ ਕੇ, ਤੇ ਰਾਤ ਕੋਈ 1:30, 1:45 ਵਜੇ ਦੇ ਕਰੀਬ ਸਾਨੂੰ ਸਾਡੇ ਸਾਹਮਣੇ ਗੁਆਂਢੀਆਂ ਦੇ ਮੁੰਡੇ ਨੇ ਆਵਾਜ਼ਾਂ ਮਾਰੀਆਂ, ਬੂਹਾ ਖੜਕਾਇਆ ਵੀ ਉਹ ਸੁੱਖਿਆ, ਤੇਰੀ ਗੱਡੀ ਨੂੰ ਅੱਗ ਲੱਗ ਗਈ, ਗੱਡੀ ਨੂੰ ਅੱਗ ਲੱਗ ਗਈ। ਅਸੀਂ ਅੱਬੜਵਾਈ ਭੱਜੇ ਹਾਂ, ਥੱਲੇ ਉਤਰੇ ਹਾਂ, ਬਾਲਟੀਆਂ ਬੂਲਟੀਆਂ ਚੱਕੀਆਂ ਪਾਣੀ ਦੀਆਂ ਤੇ ਕੋਈ ਉਹਨਾਂ ਦੇ ਘਰੋਂ ਵੀ ਆ ਗਏ ਨੇ ਨਾਲ ਸਾਡੇ ਤੇ ਪਾਣੀ ਲਿਆ ਕੇ ਤੇ ਅੱਗ ਬੁਝਾਈ। ਇਸ ਲਈ ਮੈਨੂੰ ਇਹ ਹੀ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਹਾਂ ਕਿ ਜੋ ਵੀ ਕਿਸੇ ਵਿਅਕਤੀ ਨੇ, ਜਿੰਨੇ ਵੀ ਸ਼ੱਕੀ ਹਾਲਤ ਵਿੱਚ, ਜਿੰਨੇ ਵੀ ਸਾਡੇ ਉੱਤੇ ਇਹੋ ਜਿਹੀ ਮੰਦਭਾਗੀ ਘਟਨਾ ਘਟੀ ਹੈ, ਜਿੰਨੇ ਵੀ ਕੀਤਾ ਹੈ, ਵੀ ਮੈਨੂੰ ਇਨਸਾਫ ਚਾਹੀਦਾ ਹੈ। ਸੱਚ ਮੇਰੇ ਸਾਹਮਣੇ ਆਉਣਾ ਚਾਹੀਦਾ ਹੈ।
ਅੱਗ ਕਿਹਨੂੰ ਕਿਹਨੂੰ ਲਾਈ ਗਈ ਹੈ ਮੌਕੇ ਤੇ?
ਮੌਕੇ ਤੇ ਅੱਗ ਪਰਾਂ ਗੱਡੀ ਖੜੀ ਸੀ ਦੁਕਾਨ ਤੋਂ ਪਰਲੇ ਬੰਨੇ, ਉਰਾਂ ਸਾਡੇ ਘਰ ਦੇ ਵਿੱਚ ਹੀ ਅਸੀਂ ਸਮਾਨ ਸਮੂਨ ਰੱਖਿਆ ਹੋਇਆ ਹੈ, ਜਿਹਦੇ 'ਚ ਅਸੀਂ ਥੋੜਾ ਬਲਾ ਵੇਚਦੇ ਵੀ ਹਾਂ, ਉਹਦੇ 'ਚ ਵੀ ਅੱਗ ਲਾਈ ਗਈ ਇਹਨਾਂ ਨੇ।
ਠੀਕ ਹੈ।
ਤੇ ਉਹਦੇ ਵਿੱਚ ਸਿਲੰਡਰ, ਫਰਿੱਜ।
ਕੀ ਰੰਜਿਸ਼ ਕੀ ਸੀਗਾ? ਕੋਈ ਰੰਜਿਸ਼ ਸੀਗੀ?
ਕੋਈ ਐਡੀ ਰੰਜਿਸ਼ ਨਹੀਂ ਸੀ ਜੀ, ਕੋਈ ਮਾਮੂਲੀ ਬੋਲ ਬੁਲਾਰਾ ਹੀ ਹੋਇਆ।
ਠੀਕ।